ਇਹ ਮੁੰਡਿਆਂ ਦਾ ਵੀ ਕੋਲ ਫੋੜ ਵਲੈਤੀ ਕਿੱਲੇ 40, ਫੋੜ ਵਲੈਤੀ ਕਿੱਲੇ 40।
ਇੱਕ ਯਾਰ ਮੇਰੇ ਯਾਦ ਆ ਗਿਆ, ਆ ਪ੍ਰਮੋਟਰਾਂ ਨੂੰ ਬੇਨਤੀ ਹੈ ਵੀ ਆ Babbu Maan ਤਾਂ ਠੀਕ ਹੈ, ਆ legend ਹੁੰਦਾ ਕਿ ਕੀ ਹੁੰਦਾ, ਇਹ ਨਾ ਲਿਖਿਆ ਕਰੋ। ਇਹ ਨਾ ਮੈਂ ਸੀ ਨਾ ਬਣਨਾ ਚਾਹੁੰਦਾ, ਪਲੀਜ਼ ਮੇਰੇ ਨਾਂ ਨਾਲ ਇਹ ਨਾ ਚੀਜ਼ਾਂ ਲਿਖਿਆ ਕਰੋ। ਪ੍ਰਬੰਧਕ ਕਿੱਥੇ ਹੈ ਜੀ? ਭਾਂਤੇ ਕਿੱਥੇ ਹੈ? ਭਾਂਤਾ ਕਿੱਥੇ ਹੈ? ਆ Babbu Maan ਤਾਂ ਠੀਕ ਹੈ, ਪਰ ਆ ਥੱਲੇ ਵਾਲਾ ਨਾ ਲਿਖਿਆ ਕਰ। ਮੈਂ ਗਰੀਬ ਹੀ ਰਹਿਣਾ ਚਾਹੁੰਦਾ, ਮੈਨੂੰ ਗਰੀਬ ਹੀ ਰਹਿਣ ਦਿਓ, ਮੇਰੇ ਪੈਰ ਧਰਤੀ ਤੇ ਰਹਿਣ ਦਿਓ, ਮੈਂ ਅਸਮਾਨ 'ਚ ਉੱਡਣਾ ਨਹੀਂ ਚਾਹੁੰਦਾ। ਮੇਰਾ ਸ਼ੌਕ ਹੈ ਗਾਉਣਾ, ਪਾਗਲਪਣ ਹੈ। ਇੱਥੇ ਆਉਣ ਤੋਂ ਪਹਿਲਾਂ ਆ ਜਿਹੜਾ ਕਰੋਨਾ ਜਿਹਨੇ ਬੜਾ ਘੇਰਿਆ, ਇਹ ਮੇਰਾ ਦੋਸਤ ਡਾਕਟਰ ਸਾਰਿਆਂ ਨੂੰ ਠੀਕ ਕਰਕੇ ਲੈ ਆਇਆ, ਸਾਰੇ ਉਲਝ ਗਏ ਸੀ ਔਰ ਪਤਾ ਨਹੀਂ ਮਹਾਰਾਜ ਕਿਵੇਂ ਲੈ ਕੇ ਆਏ। ਇਹ ਸਭ ਅਕਾਲ ਪੁਰਖ ਦਾ ਹੀ ਹੈ ਕੌਤਕ, ਜਿਹੜੇ ਸਾਰੇ ਤੰਦਰੁਸਤ ਖੜੇ ਆ। ਇੱਕ ਤਾੜੀ ਇਹਨਾਂ ਦੇ ਨਾਂ ਤੇ ਮਾਰ ਦਿਓ। ਇੱਕ ਹਫ਼ਤਾ ਸਾਰੇ ਢਿੱਲੇ ਰਹੇ ਆ, ਪਰ ਇਹ ਵੀ ਦਿਮਾਗ ਸੀ ਵੀ ਚੜਾਂਗੇ ਕਿਵੇਂ, ਜਹਾਜ਼ ਚੜਨ ਕਿਵੇਂ ਦੇਣਗੇ, ਪ੍ਰੋਗਰਾਮ ਕਿੱਦਾਂ ਹੋਣਗੇ, ਪਰ ਤੁਹਾਡੀਆਂ ਦੁਆਵਾਂ ਲੈ ਆਏ ਤੁਸੀਂ। ਤੁਸੀਂ ਜੋ ਚਾਹੋ ਤਾਂ ਹੋ ਜਾਂਦਾ। ਸਰਬੱਤ 'ਚ ਕਹਿੰਦੇ ਮਾਲਕ ਦਾ ਰੂਪ ਹੈ, ਤੁਹਾਡੇ 'ਚ ਪਰਮਾਤਮਾ ਹੈ। ਸੋ ਆਹ ਥੱਲੇ ਵਾਲਾ ਨਾ ਲਿਖਿਓ ਅੱਜ ਤੋਂ ਬਾਅਦ। ਸਾਰਿਆਂ ਸ਼ੋਅ ਵਾਲਿਆਂ ਨੂੰ ਬੇਨਤੀ ਹੈ, ਦਾਸ ਦੀ ਬੇਨਤੀ ਹੈ। ਉਹਦਾ ਮਲੰਗ ਲਿਖ ਦਿਆ ਕਰੋ, ਲੋਫਰ ਲਿਖ ਦਿਆ ਕਰੋ, ਨਿਕੰਮਾ ਲਿਖ ਦਿਆ ਕਰੋ, ਮੈਂਟਲ ਲਿਖ ਦਿਆ ਕਰੋ, ਪਾਗਲ ਲਿਖ ਦਿਆ ਕਰੋ। ਆਹ ਨਾ, ਇਹ ਬਹੁਤ ਵੱਡਾ ਰੁਤਬਾ ਹੈ ਜਿਹੜਾ ਤੁਸੀਂ ਮੈਨੂੰ ਦੇ ਰਹੇ ਹੋ, ਮੈਂ ਇਹਦੇ ਕਾਬਿਲ ਨਹੀਂ। ਇਹਦੀ ਕਾਬਲੀਅਤ ਉਦੋਂ ਬਣਦੀ ਹੈ ਜਦੋਂ ਬੰਦਾ ਗਾਉਣ ਦਾ ਸਫ਼ਰ ਤੈਅ ਕਰਕੇ ਰਿਟਾਇਰਮੈਂਟ 'ਚ ਹੁੰਦਾ ਹੈ। ਇਹ ਚਰਨਜੀਤ ਅਹੂਜਾ ਦਾ ਰਿਵਾਰਡ ਹੈ। ਇਹ ਸੁਰਿੰਦਰ ਸ਼ਿੰਦੇ ਨੂੰ ਦੇ ਸਕਦੇ ਹੋ ਤੁਸੀਂ, ਇਹ ਪੂਰਨ ਸ਼ਾਹ ਕੋਟੀ ਨੂੰ ਦੇ ਸਕਦੇ ਹੋ, ਇਹ ਪੂਰਨ ਚੰਦ ਵਡਾਲੀ ਨੂੰ ਦੇ ਸਕਦੇ ਹੋ, ਇਹ ਭੀਮ ਸੈਨ ਜੋਸ਼ੀ ਨੂੰ ਦੇ ਸਕਦੇ ਹੋ, ਇਹ ਲਤਾ ਜੀ ਨੂੰ ਦੇ ਸਕਦੇ ਹੋ, ਆਸ਼ਾ ਪਾਰਖ ਨੂੰ ਦੇ ਸਕਦੇ ਹੋ, ਮੁਹੰਮਦ ਰਫੀ, ਕਿਸ਼ੋਰ ਕੁਮਾਰ। ਦਾਸ ਇਸ ਕਾਬਲ ਨਹੀਂ, ਮੈਨੂੰ ਐਂ ਹੀ ਰਹਿਣ ਦਿਓ, ਬਸ ਆਪਣੇ ਵਰਗੇ ਹੀ ਰਹਿਣ ਦਿਓ। ਜਿੱਦਣ ਮੈਂ ਇਸ ਹਵਾ 'ਚ ਆ ਗਿਆ, ਨਾ ਤੁਸੀਂ ਮੈਨੂੰ ਬੁਲਾਉਣਾ, ਨਾ ਮੈਂ ਗਾਉਣਾ। ਮੈਂ ਆਪਣਾ ਮੂੰਹ ਚੱਕੀ ਫਿਰੀ ਜਾਣਾ, ਤੁਸੀਂ ਆਪਣਾ ਮੂੰਹ ਚੱਕੀ ਫਿਰੀ ਜਾਣਾ। ਆਕੜ ਆਪਣੇ 'ਚ ਬਹੁਤ ਆ ਸਾਰਿਆਂ 'ਚ, ਪੰਜਾਬੀਆਂ 'ਚ। ਜੇ ਇੱਕ ਇੱਧਰ ਨੂੰ ਹੁੰਦਾ, ਦੂਜਾ ਇੱਧਰ ਹੋ ਜਾਂਦਾ। ਸੋ ਮੇਰੀ ਬੇਨਤੀ ਹੈ। ਤਾਂ ਕਿੱਥੇ ਸੀ?
ਫੋੜ ਵਲੈਤੀ ਆ ਗਈ ਭੁੱਖ ਮੇਰੀ।
ਤੁਸੀਂ ਸਹੁੰ ਮਹਾਰਾਜ ਦੀ, ਰਾਤ ਦੀ ਗੱਲ ਦੱਸਦਾ ਤੁਹਾਨੂੰ। ਰਾਤ ਅਸੀਂ ਹਾਲ ਦਾ ਟਾਈਮ ਸੀ 11 ਵਜੇ ਦਾ। ਮੂਡ ਬਣ ਗਿਆ, ਚਲੋ ਇਹ ਵੀ ਮੁੰਡੇ ਮਸੀਂ ਠੀਕ ਹੋਏ ਸੀ। ਅਸੀਂ 12 ਵਜੇ ਹਟੇ। ਉਹ ਤੋਂ ਬਾਅਦ ਚੱਲ ਚੁੱਕਾ ਕਰ ਗੱਲ। ਰਾਤ ਮੈਂ ਉਸ ਚਾਅ 'ਚ ਸੀ ਵੀ ਚਾਹਣ ਵਾਲੇ ਖੁਸ਼ ਹੋ ਕੇ ਰੋਟੀ ਨਹੀਂ ਖਾਧੀ ਮੈਂ, ਪਾਣੀ ਪੀ ਕੇ ਸੌਂ ਗਿਆ। ਅੱਜ ਸਵੇਰੇ ਵੀ ਏਅਰਪੋਰਟ ਤੇ ਆਏ ਤਾਂ ਇੱਕ ਜਿਹੜਾ ਤੁਹਾਡੇ ਕੀ ਚੱਲਦਾ ਉਹ ਬੇਗਲ, ਬੇਗਲ, ਉਹ ਬੇਗਲ ਜਿਹਾ ਖਾਧਾ ਇੱਕ ਵਾਰ। ਉਹ ਤੋਂ ਬਾਅਦ ਸੌਂ ਗਏ। ਪਾਤਾ ਕਹਿੰਦਾ ਵੀ ਘਰ ਦੀ ਮੂੰਗੀ ਮਸਰੀ ਤੇ ਰੋਟੀਆਂ ਆ ਰਹੀਆਂ। ਜਾਣੀ 2:30 ਵਜੇ ਦੀਆਂ ਆਉਂਦੇ ਸੀ, 6 ਵਜੇ ਪਹੁੰਚੀਆਂ। ਚਲੋ ਮਹਾਰਾਜ ਮਿਹਰ ਕਰੇ ਮਿਲ ਗਈਆਂ। ਸੋ ਆਹੀ ਭੁੱਖ ਆ ਤੁਹਾਡੀ, ਰਾਹ ਦੇ ਭੁੱਖ ਆ।
ਫੋਰਡ ਵਲੈਤੀ, ਓਏ ਪੀਲੇ ਜਾਲੀ, ਕਾਲੇ ਫੁੱਲ ਸਰਦਾਰਾਂ ਦਾ। ਚਿੱਟਾ ਚਾਦਰਾ, ਲੱਛੀ ਵਾਲੀ।